ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਹਾੜਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਚਾਰ ਸੌ ਪੰਜਾਹ ਸਾਲਾ ਗੁਰਿਆਈ ਦਿਵਸ, ਇਹ ਪਾਵਨ ਸ਼ਤਾਬਦੀ ਜੋ ਅਜੋਕੇ ਸਮੇਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ, ਵੱਖ-ਵੱਖ ਥਾਵਾਂ ਤੇ ਪਾਵਨ ਸਮਾਗਮ ਖਾਲਸਾ ਜੀ ਉਲੀਕੇ ਗਏ ਹਨ। ਤੇ ਆਪ ਸੰਗਤਾਂ ਇੱਥੇ ਵੀ ਖਾਲਸਾ ਜੀਓ ਸੰਗਤਾਂ ਇਹ ਸ਼ਤਾਬਦੀ ਪੁਰਬ ਮਨਾ ਰਹੇ ਹੋ। ਅੱਜ ਵੀ ਗੁਰਦੁਆਰਾ ਖਾਲਸਾ ਜੀਓ ਨਥਾਣਾ ਸਾਹਿਬ, ਨਥਾਣਾ ਸਾਹਿਬ ਕਹਿੰਦੇ ਜਿੱਥੇ ਨਥਾ ਨਿਥਾਵਿਆਂ ਦੇ ਥਾਂਵ ਨੇ ਚਰਨ ਪਾਏ। ਆਖੋ ਸਤਨਾਮ। ਨਥਾਣਾ ਜਿੱਥੇ ਪਾਤਸ਼ਾਹ ਨਿਥਾਵਿਆਂ ਦੇ ਥਾਂਵ ਨੇ ਚਰਨ ਪਾਏ, ਬਾਈ ਵਾਰੀ ਮਹਾਰਾਜ ਜੀ ਨੇ ਚਰਨ ਪਾਏ। ਕਈਆਂ ਦੇ ਮਨ 'ਚ ਹੋਵੇਗਾ ਕਿ ਬਾਈ ਵਾਰੀ ਕਿਵੇਂ ਆ ਗਏ ਇੱਥੇ ਮਹਾਰਾਜ। ਇਹ ਪਿੱਪਲ ਮਘੋਲੀ ਕੋਲ ਪਾਵਨ ਸਥਾਨ ਹੈ, ਜੰਡ ਮਘੋਲੀ ਘਨੌਰ ਦੇ ਕੋਲ ਨਾਲ ਪਰਲੇ ਪਾਸੇ। ਵੀ ਬਾਈ ਵਾਰੀ, ਇੱਕੀ ਵਾਰੀ ਤਾਂ ਪਾਤਸ਼ਾਹ ਗੁਰਿਆਈ ਤੋਂ ਪਹਿਲਾਂ ਆਏ। ਤੇ ਮਤ ਸੋਚੋ ਵੀ ਗੁਰਿਆਈ ਤੋਂ ਪਹਿਲਾਂ ਕੋਈ ਮਹਾਰਾਜ ਦੇ ਚਰਨਾਂ ਦੀ ਕੋਈ ਅਹਿਮੀਅਤ ਨਹੀਂ। ਗੁਰੂ ਪਾਤਸ਼ਾਹ ਬਚਪਨ ਪਰਮੇਸ਼ਰ ਸਰੂਪ ਸ਼ੁਰੂ ਤੋਂ ਬਚਪਨ ਹਨ, ਬਚਪਨ ਤੋਂ ਹੀ ਪਰਮੇਸ਼ਰ ਸਰੂਪ ਹਨ ਮਹਾਰਾਜ। ਗੁਰੂ ਨਾਨਕ ਪਾਤਸ਼ਾਹ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜਿਵੇਂ ਜਿਵੇਂ ਖਾਲਸਾ ਜੋਤ ਅੱਗੇ ਆਉਣੀ ਜਿਸ ਸਰੀਰ ਵਿੱਚ, ਉਹ ਸਰੀਰ ਵੀ ਧੰਨ ਹੈ ਭਾਈ, ਉਹ ਸਰੀਰ ਵੀ ਪੂਜਣ ਯੋਗ ਹੈ। ਮੰਨ ਲਓ ਧੰਨ ਗੁਰੂ ਅਮਰਦਾਸ ਜੀ ਦੇ ਪਾਵਨ ਸਰੀਰ ਦਾ ਪ੍ਰਕਾਸ਼ ਹੋਇਆ ਗੋਬਿੰਦਵਾਲ ਸਾਹਿਬ, ਉਹ ਵੀ ਤਾਂ ਧੰਨ ਥਾਂ ਹੈ। ਜਿੱਥੇ ਪਾਤਸ਼ਾਹ ਦਾ ਸਰੀਰ ਵੀ ਆਇਆ ਉਹ ਵੀ ਧੰਨ ਹੈ ਮਹਾਰਾਜ ਦਾ। ਤੇ ਇੱਕੀ ਵਾਰੀ ਪਹਿਲਾਂ ਚਰਨ ਪਾਏ ਤੇ ਬਾਈ ਵਾਰੀ ਮਹਾਰਾਜ ਨੇ ਗੁਰੂ ਚਰਨ ਬਣਨ ਤੋਂ ਬਾਅਦ ਇਹ ਚਰਨ ਪਾਏ ਮਹਾਰਾਜ ਨੇ। ਇਹ ਬਖਸ਼ਿਸ਼ ਵਰਤਾਈ ਮਹਾ ਲਗਭਗ ਵੀਹ ਵਾਰੀ ਪਹਿਲਾਂ। ਫਿਰ ਜਦੋਂ ਮਹਾਰਾਜ ਗਏ ਫਿਰ ਆਏ ਕਨਖਲ ਵੱਲ, ਹਰਿਦੁਆਰ ਵੱਲ, ਉਦੋਂ ਚਰਨ ਪਾਏ ਮਹਾਰਾਜ ਨੇ। ਇਹ ਬਾਈ ਵਾਰੀ ਇੱਥੇ ਚਰਨ ਪਾਏ ਮਹਾਰਾਜ ਜੀ ਨੇ। ਇਹ ਆਪਣੇ ਨੇੜੇ ਪਾਵਨ ਸਥਾਨ ਹੈ ਗੁਰਦੁਆਰਾ ਨਥਾਣਾ ਸਾਹਿਬ। ਆਪ ਸੰਗਤਾਂ ਨੇ ਅੱਜ ਬਹੁਤ ਸੰਗਤਾਂ ਨੇ ਦਰਸ਼ਨ ਪਰਸ਼ਨ ਕੀਤੇ। ਤੇ ਕੱਲ੍ਹ ਖਾਲਸਾ ਜੀਓ ਜੋ ਸ੍ਰੀ ਅਖੰਡ ਜਾਪ ਆਰੰਭ ਹੋਏ ਸਨ ਕੱਲ੍ਹ ਪਾਵਨ ਸਥਾਨ ਗੁਰਦੁਆਰਾ Dukhniwaran Sahib ਦੇ ਅੰਮ੍ਰਿਤ ਸੰਚਾਰ ਹਾਲ ਵਿੱਚ, ਇਹ ਸ਼ੀਸ਼ੇ ਵਾਲਾ ਹਾਲ ਹੈ ਆਪਣੇ ਨਾਲ ਹੀ, ਤੇ ਇੱਥੇ ਸੰਗਤਾਂ ਬਾਣੀ ਦਾ ਪਾਠ ਸਰਵਣ ਕਰ ਰਹੀਆਂ ਹਨ। ਗੁਰੂ ਕੇ ਪਾਠਕ ਸਿੰਘ ਬਾਣੀ ਸੁਣਾ ਰਹੇ ਹਨ ਆਪ ਸੰਗਤਾਂ ਨੂੰ। ਤੇ ਕੱਲ੍ਹ ਲਗਭਗ ਸਾਢੇ ਨੌ ਪੌਣੇ ਦਸ ਦੇ ਵਿਚਕਾਰ ਭੋਗ ਦੇ ਸ਼ਲੋਕ ਸ਼ੁਰੂ ਹੋਣਗੇ।
ਤੇ ਲਗਭਗ ਸਵਾ ਦਸ, ਦਸ ਸਵਾ ਦਸ ਤੱਕ ਖਾਲਸਾ ਜੀਓ ਭੋਗ ਦੇ ਸ਼ਲੋਕਾਂ ਤੋਂ ਉਪਰੰਤ ਖਾਲਸਾ ਜੀਓ ਗੁਰਬਾਣੀ ਕੀਰਤਨ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਇਹ ਹਾਜ਼ਰੀ ਭਰਨਗੇ ਕੀਰਤਨ ਦੀ ਖਾਲਸਾ ਜੀਓ। ਉਪਰੰਤ ਗਿਆਰਾਂ ਸਵਾ ਗਿਆਰਾਂ ਤੱਕ ਇਹ ਕੀਰਤਨ ਹੋਵੇਗਾ, ਸਵਾ ਗਿਆਰਾਂ ਤੱਕ। ਫਿਰ ਖਾਲਸਾ ਜੀਓ ਪੰਦਰਾਂ ਮਿੰਟ ਅਰਦਾਸ ਬੇਨਤੀ ਮੁੱਖ ਵਾਕ ਤੇ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਖਾਲਸਾ ਜੀ ਗੁਰਮਤਿ ਵਿਚਾਰਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਅਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਬਖਸ਼ਾਂ ਬਾਰੇ ਖਾਲਸਾ ਜੀਓ। ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਵਿਚਕਾਰ ਇਹ ਪੂਰੀ ਸਮਾਪਤੀ ਹੈ, ਦੇਗ ਵਰਤੇਗੀ। ਆਪ ਸਾਰਿਆਂ ਨੇ ਲਾਹਾ ਮਾਣਨਾ ਹੈ ਖਾਲਸਾ ਜੀਓ। ਦੂਰ ਜਾਣਾ ਔਖਾ ਹੈ, ਗੋਇੰਦਵਾਲ ਸਾਹਿਬ ਆਪ ਨਹੀਂ ਜਾ ਸਕਦੇ, ਆਪ ਦੇ ਕੰਮ ਕਾਜ ਵੀ ਹਨ ਭਾਈ, ਕਈਆਂ ਨੇ ਕੰਮਾਂ ਤੇ ਵੀ ਜਾਣਾ ਹੈ, ਨੌਕਰੀ ਵੀ ਕਰਨੇ, ਸਾਰੇ ਬੱਚੇ ਪਾਲਣੇ ਹਨ। ਕਿ ਜਿਹੜੇ ਘਰ 'ਚ ਫ੍ਰੀ ਹੋਣਗੇ ਬਜ਼ੁਰਗ ਜਾਂ ਮਾਵਾਂ ਜਾਂ ਹੋਰ ਖਾਲਸਾ ਬੱਚੇ ਆਦਿਕ, ਉਹ ਹਾਜ਼ਰੀ ਭਰਨ ਜ਼ਰੂਰ ਖਾਲਸਾ ਜੀਓ। ਜਿਹੜੇ ਛੁੱਟੀ ਲੈ ਸਕਦੇ ਜਾਂ ਅੱਧਾ ਘੰਟਾ ਜਦੋਂ ਵੀ ਸਮਾਂ ਹੋਵੇ, ਹੁਣ ਵੀ ਬਾਣੀ ਸੁਣ ਸਕਦੇ ਹੋ ਆਪ ਜੀ ਭਾਈ। ਰਾਤ ਨੂੰ ਵੀ ਬਾਣੀ ਦਾ ਜਾਪ ਸੁਣੀਏ ਭਾਈ, ਦਸ ਪੰਦਰਾਂ ਮਿੰਟ ਜ਼ਰੂਰ ਲਾ ਕੇ ਦੋ ਚਾਰ ਮਿੰਟ ਬਾਣੀ ਦਾ ਲਾਹਾ ਮਾਣੀਏ ਭਾਈ। ਅਖੰਡ ਜਾਪ ਜੀ ਦਾ ਇਹੀ ਫਾਇਦਾ ਹੁੰਦਾ ਹੈ ਵੀ ਅਖੰਡ ਜਾਪ ਜੀ ਦੇ ਪ੍ਰਵਾਹ ਚੋਂ ਬਾਣੀ ਦਾ ਲਾਹਾ ਸਰਵਣ ਕਰ ਲਏ ਕਰੀਏ ਭਾਈ। ਵੱਧ ਤੋਂ ਵੱਧ ਬਾਣੀ ਵੀ ਯਾਦ ਹੋਵੇਗੀ ਤੇ ਬਖਸ਼ਾਂ ਵੀ ਮਿਲਣਗੀਆਂ ਭਾਈ। ਇਸ ਕਰਕੇ ਬਾਣੀ ਦਾ ਪੱਲਾ ਨਾ ਛੱਡੀਏ। ਗੁਰਬਾਣੀ ਕਰਕੇ ਅਸੀਂ ਖਾਲਸਾ ਜੀ ਗੁਰੂ ਦੇ ਦਿਹਾੜੇ ਮਨਾਉਂਦੇ ਹਾਂ। ਜੇ ਸਾਡੇ ਕੋਲ ਬਾਣੀ ਨਹੀਂ ਤੇ ਦਿਹਾੜੇ ਕੀ ਮਨਾਵਾਂਗੇ ਗੁਰੂ ਮਹਾਰਾਜ ਦੇ? ਬਾਣੀ ਚੋਂ ਹੀ ਖਾਲਸਾ ਨੂੰ ਪਤਾ ਲੱਗਦਾ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਾਨੂੰ ਬਾਣੀ ਚੋਂ ਸਮਝ ਆਉਂਦੀ ਹੈ, ਕਨਹਰ ਬੂੰਦ ਬਸੋ ਰੋ ਮਾਵਲ, ਕੁਸਮ ਬਸੰਤ ਗਨੰਤ ਨਾ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ। ਬਾਣੀ ਚੋਂ ਸਮਝ ਆਉਂਦੀ ਖਾਲਸਾ ਜੀ। ਇਸ ਕਰਕੇ ਬਾਣੀ ਸੁਣੀਏ, ਬਾਣੀ ਦਾ ਲਾਹਾ ਮਾਣੀਏ। ਆਪ ਸਾਰਿਆਂ ਨੇ ਸ਼ਤਾਬਦੀ ਪੁਰਬ ਇਸ ਤਰ੍ਹਾਂ ਮਨਾਉਣੇ, ਬਾਣੀ ਦਾ ਲਾਹਾ ਪ੍ਰਾਪਤ ਕਰਦਿਆਂ ਹੋਇਆਂ ਇਤਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ।